ਹਾਂਜੀ, ਅੱਜ ਤੁਹਾਨੂੰ ਮਿਲਾ ਰਹੇ ਹਾਂ ਕੁਦਰਤ ਦੇ ਵੈਦ ਸੁਖਮਿੰਦਰ ਦਿਓਲ, ਤੇ ਇਹਨਾਂ ਦੇ ਵੀਡੀਓ ਦੀ ਨਕਲ ਬਹੁਤ ਹੁੰਦੀ ਆ, ਸੋ ਨਕਲ ਤੋਂ ਬਚੋ, ਵੈਦ ਜੀ ਨੂੰ ਸਿੱਧਾ ਮਿਲ ਕੇ ਦਵਾਈਆਂ ਲਓ ਤੇ ਕਰਾਉਂਦੇ ਹਾਂ। ਹਾਂਜੀ ਵੈਦ ਜੀ, ਅੱਜ ਤੁਹਾਡੇ ਕੋਲੇ ਜਾਣਨ ਆਏ ਆ ਜੀ ਕਿ ਇੱਕ ਆਤਸ਼ਕ ਦਾ ਰੋਗ ਹੁੰਦਾ।
ਹਾਂਜੀ।
ਤੇ ਉਹਦੇ 'ਚ ਕੀ ਲੱਛਣ ਹੁੰਦੇ ਆ? ਪਹਿਲਾਂ ਤਾਂ ਲੱਛਣ ਦੱਸ ਦਿਓ ਸਾਨੂੰ ਬਿਮਾਰੀ ਦੇ।
ਜਿਹੜਾ ਆਸ਼ਕ ਹੁੰਦਾ ਜੀ, ਉਹਦੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਜੀ। ਇੰਦਰੀ ਦੇ ਉੱਪਰ ਵੀ ਹੋ ਸਕਦਾ ਹੈ, ਕੱਛ।
ਪਿਸ਼ਾਬ ਵਾਲੇ ਥਾਂ ਤੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ ਜੀ।
ਹਾਂਜੀ ਹਾਂਜੀ, ਬਾਕੀ ਬੁੱਲਾਂ ਤੇ ਵੀ ਜ਼ਖਮ ਹੋ ਸਕਦੇ ਆ, ਕੱਛਾਂ 'ਚ ਵੀ ਜ਼ਖਮ ਹੋ ਸਕਦੇ ਆ।
ਬੁੱਲਾਂ ਤੇ ਜੀ ਬਰੀਕ ਬਰੀਕ ਫੈਂਸੀਆਂ ਤੇ ਕੱਛਾਂ 'ਚ ਵੀ ਬਰੀਕ ਬਰੀਕ ਫੈਂਸੀਆਂ ਦੇ ਨਾਲ ਜ਼ਖਮ ਵੀ ਹੋ ਜਾਂਦੇ ਆ, ਵੈਦ ਸਾਹਿਬ ਦਾ ਕਹਿਣਾ।
ਜ਼ਖਮ ਵੀ ਹੋ ਜਾਂਦਾ ਜੀ, ਹਟਦਾ ਨਹੀਂ ਫਿਰ। ਹਾਂਜੀ, ਇਹ ਕੱਛਾਂ 'ਚ ਵੀ ਹੋ ਜਾਂਦਾ ਜੀ।
ਠੀਕ ਹੈ ਜੀ।
ਇਹ ਕਈ ਨਰਮ ਥਾਂ 'ਤੇ ਹੀ ਹੁੰਦਾ ਤਕਰੀਬਨ।
ਹੂੰ ਹੂੰ
ਜਦੋਂ ਇਹ ਹੋ ਜਾਂਦਾ, ਇਹਦੇ ਨਾਲ ਬਿਆਈਆਂ ਜਿਹੀਆਂ ਫਟਣ ਲੱਗ ਜਾਂਦੀਆਂ ਨੇ, ਜ਼ਖਮ ਹੋ ਜਾਂਦੇ ਨੇ।
ਹੂੰ
ਜਦੋਂ ਵੱਧਦਾ ਵੱਧਦਾ, ਫਿਰ ਇਹ ਪਿਸ਼ਾਬ ਵਾਲਾ ਥਾਂ ਗਲਣਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਇਹਦੇ ਵਾਸਤੇ ਆਪਣੇ ਕੋਲ ਪੂਰਾ 100 ਤੋਂ ਵੀ 120% ਇਲਾਜ ਹੈ ਇਹਦਾ,
ਹੂੰ
ਜਿਹਦੇ ਵਿੱਚ ਆਪਾਂ ਦਵਾਈ ਦਿੰਦੇ ਹਾਂ, ਖਾਣ ਨੂੰ ਗੋਲੀਆਂ ਵੀ ਦਿੰਦੇ ਹਾਂ ਅਤੇ ਪੁੜੀਆਂ ਵੀ ਦਿੰਦੇ ਹਾਂ।
ਹੂੰ
ਇੱਕ ਆਪਣੇ ਆਪ ਦੀ ਦਵਾਈ ਬਣਾਈ ਹੋਈ ਹੈ ਦੇਸੀ, ਆਪਦੇ ਹੱਥਾਂ ਦੀ ਬਣਾਈ ਹੋਈ ਹੈ, ਜਿਹਦੇ ਅਸੀਂ ਕੈਪਸੂਲ ਭਰ ਕੇ ਇੱਕ ਕੈਪਸੂਲ ਦਿੰਦੇ ਹਾਂ ਅਗਲੇ ਨੂੰ।
ਹੂੰ ਹੂੰ ਹੂੰ।
ਉਹ ਆਪਣੇ ਜਦ ਜਿਹੜਾ ਮੀਟ ਖਾਂਦੇ ਲੋਕ ਮੀਟ ਨਾ ਖਾ ਸਕਦੇ ਆ, ਜਿਹੜੇ ਵੈਸ਼ਨੂੰ ਉਹਨਾਂ ਨੂੰ ਅਸੀਂ ਪਨੀਰ ਨਾਲ ਦਿੰਦੇ ਹਾਂ ਜੀ,
ਉਹਨਾਂ ਨੂੰ ਪਨੀਰ ਨਾਲ ਖਵਾਇਆ ਜਾਂਦਾ ਜੀ। ਜਿਹੜੇ ਵੈਜੀਟੇਰੀਅਨ ਨੇ, ਅੰਮ੍ਰਿਤਧਾਰੀ ਨੇ, ਉਹ ਵੀ ਲੈ ਸਕਦੇ ਆ ਦਵਾਈ।
ਪਨੀਰ ਨਾਲ ਦਵਾਈ ਇਹਨੂੰ ਹਰ ਇੱਕ ਲੈ ਸਕਦਾ, ਹਰ ਇੱਕ ਵਾਸਤੇ ਇਹ ਠੀਕ ਹੈ। ਜਿਸ ਨੂੰ ਵੀ ਖਾਜ ਜ਼ਿਆਦਾ ਹੋ ਗਈ ਪਿੰਡੇ 'ਤੇ, ਉਹ ਵੀ ਇਹਦੇ ਨਾਲ ਖਾਜ ਵੀ ਹੋਣ ਲੱਗ ਜਾਂਦੀ ਕਈ ਵਾਰੀ ਪਿੰਡੇ 'ਤੇ। ਜਿਹੜੀ ਇੰਨੀ ਖਾਜ ਵੱਧ ਜਾਂਦੀ ਕਿਸੇ ਚੀਜ਼ ਨਾਲ ਹਟਦੀ ਹੋਈ ਨਹੀਂ,
ਹੂੰ ਹੂੰ
ਕਿਉਂਕਿ ਇਹਦੇ ਵਿੱਚ ਜ਼ਹਿਰੀਲਾ ਮਾਦਾ ਬਹੁਤਾ ਜ਼ਿਆਦਾ ਹੈ। ਜਿ ਕਾਫੀ ਖੂਨ ਦੇ ਵਿੱਚ ਜ਼ਹਿਰੀਲੇ ਤੱਤ ਹੁੰਦੇ ਨੇ, ਜਿਹਦੇ ਨਾਲ ਬੁਖਾਰ ਵੀ ਰਹਿਣ ਲੱਗ ਸਕਦਾ ਹੈ, ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਇਹਦੇ ਨਾਲ ਲੱਗਦੀ ਇੱਕ ਹੋਰ ਬਿਮਾਰੀ ਹੁੰਦੀ ਹੈ, ਉਹਨੂੰ ਸੁਜਾਕ ਕਿਹਾ ਜਾਂਦਾ।
ਹੂੰ
ਜਿਹੜਾ ਸੁਜਾਕ ਹੁੰਦਾ ਉਹ ਇੰਟਰਨਲ ਜ਼ਖਮ ਹੁੰਦੇ ਨੇ, ਜਦ ਕਿ ਉਹ ਪਿਸ਼ਾਬ ਵਾਲੇ ਥਾਂ ਦੇ ਵਿੱਚ ਅੰਦਰ ਜ਼ਖਮ ਹੁੰਦੇ ਨੇ। ਜਦੋਂ ਬੰਦਾ ਪਿਸ਼ਾਬ ਕਰਦਾ ਉਹਦੀਆਂ ਮੁੱਠੀਆਂ ਮਿਚ ਜਾਂਦੀਆਂ, ਪਿਸ਼ਾਬ ਦਾ ਤੁਪਕਾ ਤੁਪਕਾ ਨਿਕਲੂ।
ਹੂੰ
ਉਹਦਾ ਵੀ ਆਪਣੇ ਕੋਲ ਪੂਰਨ ਇਲਾਜ ਹੈ।
ਹੂੰ
ਇਹਨੂੰ ਡਾਕਟਰ ਲੋਕ ਬੀੜੀ ਵੀ ਕਹਿੰਦੇ ਨੇ, ਪਰ ਇਹਦਾ ਆਪਣੇ ਕੋਲ ਸਫਲ ਇਲਾਜ ਹੈ ਜੀ, ਗਰੰਟੀ ਵਾਲਾ।
ਹੂੰ। ਇਹਨੂੰ ਡਾਕਟਰ ਜੀ, ਇਹਨੂੰ ਗਨੌਰੀਆ ਤੇ ਹੋਰ ਕਲਮੇਡੀਆ ਵਗੈਰਾ STD disease ਕਰਕੇ ਕਈ ਨਾਂ ਲੈਂਦੇ ਨੇ, ਪਰ ਉਹ ਠੀਕ ਨਹੀਂ ਹੁੰਦਾ ਅੰਗਰੇਜ਼ੀ ਨਾਲ।
ਹਾਂਜੀ,
ਇਹ ਤਾਂ ਹਰਬਲ ਆ, ਦੇਸੀ ਦਵਾਈ ਆ, ਪਿਓਰ ਆਯੁਰਵੈਦਿਕ ਆ।
ਇਹ ਤਾਂ ਆਪਦੀ ਬਣੀ।
ਇਹਦੇ ਨਾਲ ਠੀਕ ਹੋਣ ਦੀ ਵੈਦ ਜੀ ਗਾਰੰਟੀ ਦਿੰਦੇ ਆ ਔਰ ਬਹੁਤ ਲੋਕ ਠੀਕ ਹੋਏ ਨੇ। ਅਸੀਂ ਪੇਸ਼ੈਂਟਾਂ ਦੀ ਪ੍ਰਾਈਵੇਸੀ ਰੱਖਦੇ ਹਾਂ ਜੀ। ਜੇ ਕਹੋ ਤਾਂ ਤੁਹਾਨੂੰ ਉਹਨਾਂ ਦਾ ਫੋਨ ਨੰਬਰ ਕੱਟ ਕੇ ਰਜਿਸਟਰ ਦਿਖਾ ਦਾਂਗੇ, ਤੁਹਾਨੂੰ ਫੇਸ ਟੂ ਫੇਸ ਮਿਲਾ ਸਕਦੇ ਹਾਂ।
ਇਹ ਗਾਰੰਟੀ ਆ। ਹਾਂਜੀ, ਇਹਦਾ ਖਰਚਾ ਦੱਸ ਦਿਓ ਵੈਦ ਜੀ।
ਇਹਦਾ ਖਰਚਾ ਹੈਗਾ ਜੀ ਤਕਰੀਬਨ 10 ਦਿਨ ਦੀ ਦਵਾਈ ਦਾ 2000 ਰੁਪਇਆ ਖਰਚਾ ਹੈ ਜੀ।
2000 ਖਰਚਾ ਜੀ 10 ਦਿਨ ਦੀ ਦਵਾਈ ਦਾ।
ਹਾਂਜੀ ਹਾਂਜੀ, ਜੇ ਕੈਪਸੂਲ ਵੱਧ ਘੱਟ ਦੇਣਾ ਪੈ ਸਕਦਾ ਤਾਂ ਇਹ 500-700 ਹੋਰ ਵੀ ਲੱਗ ਸਕਦਾ, ਕਿਉਂਕਿ ਉਹ ਦੇਖਣੀ ਪੈਂਦੀ ਹੈ ਵੀ ਕਿਹੋ ਜਿਹੀ ਹਾਲਤ ਹੈ, ਉਹਦੇ ਹਿਸਾਬ ਨਾਲ ਦਵਾਈ ਦਿੱਤੀ ਜਾਣੀ ਜੀ।
ਤੇ
ਬੰਦੇ ਨੂੰ ਆ ਕੇ ਸਾਰਾ ਦਵਾਈ ਲਈ ਜਾ ਸਕਦੀ ਹੈ।
10 ਦਿਨ ਦਾ 2000 ਦਾ ਖਰਚਾ।
ਹਾਂਜੀ,
ਤੇ ਇਹ ਕਿੰਨਾ ਟਾਈਮ ਖਾਣੀ ਪੈਂਦੀ ਹੈ ਜੀ?
ਇਹ ਤਕਰੀਬਨ 2 ਤੋਂ 3 ਮਹੀਨੇ ਦੇ ਵਿੱਚ ਵਿੱਚ ਪੱਕਾ ਹੀ ਇਲਾਜ ਹੋ ਜਾਊਗਾ ਜੀ, ਦੁਬਾਰੇ ਨਹੀਂ ਖਾਣੀ ਪੈਂਦੀ।
ਤੇ ਇਹਦੇ ਜੀ ਕੈਪਸੂਲ ਤੋਂ ਬਿਨਾਂ ਫਿਰ ਕਿੰਨਾ ਖਰਚਾ ਰਹਿ ਜਾਂਦਾ ਜਿਹੜੇ 2-3 ਮਹੀਨੇ?
ਕੈਪਸੂਲ ਤੋਂ ਬਿਨਾਂ ਹੈਗਾ ਜੀ ਤਕਰੀਬਨ ਫਿਰ ਬਹੁਤ ਘੱਟ ਜਾਣਾ ਜੀ, 500 ਰੁਪਏ ਦਾ ਅਸੀਂ ਇੱਕ ਕੈਪਸੂਲ ਦਿੰਦੇ ਹਾਂ ਜੀ। ਉਹ
ਇਹ ਕੈਪਸੂਲ 500 ਦਾ ਜੀ, 1500 ਦੀ ਦਵਾਈ ਆ 10 ਦਿਨ ਦੀ।
1500 ਦੀ ਦਵਾਈ ਹੈ।
ਤੇ ਇਸ ਤੋਂ ਬਾਅਦ ਦਵਾਈ ਕਿੰਨੀ ਖਾਣੀ ਪੈਂਦੀ ਆ?
ਫਿਰ ਦਵਾਈ ਮਹੀਨਾ 2 ਮਹੀਨੇ ਮਗਰੋਂ ਵੀ ਅਸੀਂ ਗੋਲੀਆਂ ਬਣਾ ਕੇ ਦੇਵਾਂਗੇ ਜਿਹੜੀਆਂ, ਤਾਂ ਕਿ ਇਹਦਾ ਆਸ਼ਕ ਦਾ ਨੌ ਨਮੂਦ ਚੱਕਿਆ ਹੀ ਜਾਵੇ।
ਗੋਲੀਆਂ ਕਿੰਨੇ ਦੀਆਂ ਜੀ 10 ਦਿਨ ਦੀਆਂ ਉਹ?
ਉਹ 10 ਦਿਨ ਦੀਆਂ ਗੋਲੀਆਂ 500 ਰੁਪਏ ਦੇ ਨੇ
500 ਦੀ 1500 ਮਹੀਨੇ ਦੀ ਦਵਾਈ ਆ ਜੀ।
ਉਹਦਾ ਨਾ ਜੀ, ਹਾਂ 1500 ਮਹੀਨੇ ਦਾ।
1500 ਬਾਅਦ ਚ ਮਹੀਨੇ ਦੀ ਆ, ਕੋਈ ਬਾਹਲਾ ਖਰਚਾ ਨਹੀਂ ਹੈਗਾ।
ਹਾਂ,
ਪਹਿਲਾਂ 2000 ਦੀ ਦਵਾਈ ਮਿਲੂਗੀ ਤੁਹਾਨੂੰ, ਹੋ ਸਕਦਾ ਦੋ ਵਾਰੀ ਦੋ ਦੋ ਦੀ ਮਿਲ ਜੇ, ਮੁੜ ਕੇ ਤਾਂ ਜਿਹੜਾ 2-3 ਮਹੀਨੇ ਖਾਓਗੇ ਉਹ 1500 ਮਹੀਨੇ ਦੀ ਉਹ ਦਵਾਈ ਪੈਣੀ ਆ।
ਆਪਣਾ ਤਾਂ ਘੱਟ ਤੋਂ ਘੱਟ ਮਤਲਬ ਰੱਖਿਆ ਹੋਇਆ ਜੀ ਪੈਸਾ।
ਬਾਕੀ ਵੈਦ ਜੀ ਮਰਦਾਨਾ ਤਾਕਤ ਦਾ ਵੀ ਤੁਹਾਡੇ ਕੋਲੇ ਪੂਰਾ ਇਲਾਜ ਆ
ਹਾਂਜੀ, ਉਹਦੇ ਕੋਲ ਪੂਰੀ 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 ਗਰੰਟੀ ਸੁਧਾਰ ਲੈ ਜੀ।
ਹਰ ਤਰ੍ਹਾਂ ਦੀ ਜੀ। ਵੈਦ ਜੀ ਕਹਿੰਦੇ ਮਰਦਾਨਾ ਤਾਕਤ ਦਾ ਪੂਰਾ ਇਲਾਜ ਆ ਸਾਡੇ ਕੋਲੇ, ਔਰ ਬਹੁਤ ਦਵਾਈਆਂ ਫ੍ਰੀ 'ਚ ਦਿੰਦੇ ਆ। ਮਿਰਗੀ ਹੋ ਗਈ, ਮਾਈਗ੍ਰੇਨ, ਅੱਖਾਂ ਦਾ ਕੋਈ ਕਾਲਾ ਚਿੱਟਾ ਮੋਤੀਆ, ਹਿਚਕੀ ਦੀ ਦਵਾਈ, ਬੱਚਿਆਂ ਦੀ ਕਾਲੀ ਖੰਘ, ਹੋਰ ਬਹੁਤ ਤਰ੍ਹਾਂ ਦੀਆਂ ਦਵਾਈਆਂ। ਤੁਸੀਂ ਸ਼ੁੱਕਰਵਾਰ ਨੂੰ ਮਹਿਲ ਕਲਾਂ 12 ਤੋਂ 3 ਤੱਕ ਮਿਲ ਸਕਦੇ ਹੋ ਜੀ। ਅਸੀਂ ਕੋਈ ਕੋਰੀਅਰ ਨਹੀਂ ਪਾਉਂਦੇ, ਵੈਦ ਜੀ ਕੋਈ ਕੋਰੀਅਰ ਨਹੀਂ ਪਾਉਂਦੇ, ਕੁਛ ਨਹੀਂ ਕਰਦੇ। ਮਹਿਲ ਕਲਾਂ ਵੀਰਵਾਰ ਦੀ ਛੁੱਟੀ ਆ, ਬਾਕੀ ਸ਼ੁੱਕਰਵਾਰ ਨੂੰ ਫ੍ਰੀ ਦਵਾਈਆਂ ਦਾ ਕੈਂਪ ਹੁੰਦਾ, ਤੁਸੀਂ ਮਿਲ ਸਕਦੇ ਹੋ ਜੀ। ਵੱਧ ਤੋਂ ਵੱਧ ਮਿਲੋ ਤੇ ਸਮੇਂ ਦਾ ਲਾਭ ਉਠਾਓ।